ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਵਲੌਗ ਦਾ ਆਗਾਜ਼ ਕਰਨ ਲੱਗੇ ਆਂ। ਅਸੀਂ ਸਭ ਰਾਜੀ ਖੁਸ਼ੀ ਆਂ। ਤੁਹਾਡੀ ਰਾਜੀ ਖੁਸ਼ੀ ਪਰਮਾਤਮਾ ਪਾਸੋਂ ਨੇਕ ਮੰਗਦੇ ਆਂ। ਅਸੀਂ ਚੱਲੇ ਆਂ ਅੱਜ ਮਲੋਟ। ਮਲੋਟ ਹਣੀ ਆਂਹਦਾ ਮੈਂ ਖਾ ਪੀ ਕੇ ਆਉਣਾ ਕੁਛ, ਤੇ ਮੈਂ ਕਿਹਾ ਚੱਲ ਤੈਨੂੰ ਮਲੋਟ ਖਵਾ ਪਿਆ ਲਿਆਵਾਂ ਅੱਜ। ਸ਼ਾਮ ਦੇ ਵੱਜੇ ਪਏ 5। ਹੁਣ ਅਸੀਂ ਚੱਲੇ ਆਂ ਮਲੋਟ। ਮਲੋਟ ਜਾਂਦਿਆਂ ਰਾਹ ਆ ਗਈ ਮਲੂਕਾ ਨਹਿਰ ਪੱਕੀ ਪਿੰਡ ਦੀ, ਜਿਹੜੀ ਰਾਜਸਥਾਨ ਨੂੰ ਪਾਣੀ ਦਿੰਦੀ ਆ। ਅੱਗੇ ਆ ਗਿਆ ਪਿੰਡ ਕਬਰ ਵਾਲਾ। ਸਟੇਸ਼ਨ ਕਬਰ ਵਾਲਾ ਸੀ ਤੇ ਉਹ ਤਾਂ ਹੋ ਗਿਆ ਬੰਦ, ਕਿਉਂਕਿ ਇੱਥੇ ਬਹੁਤ ਤਗੜਾ ਕਾਂਡ ਹੋਇਆ ਸੀ ਸਿੰਘਾਂ ਵੇਲੇ। ਟ੍ਰੇਨ ਨੂੰ ਫੜ ਕੇ ਸਾਰੀ ਨੂੰ ਭੁੰਨਤਾ ਸੀ। ਉਦੋਂ ਦਾ ਸਟੇਸ਼ਨ ਤਾਂ ਬੰਦ ਹੋ ਗਿਆ। ਐਸ ਪਿੰਡ ਦੇ ਸਟੇਸ਼ਨ ਤੇ ਹੋਇਆ ਸੀ ਸਾਰਾ ਪ੍ਰੋਗਰਾਮ ਇਹ, ਜਿਹੜੀ ਗੱਡੀ ਭੁੰਨੀ ਸੀ। ਆਹ ਖੜਾ ਜੇ ਪਿੰਡ ਕਬਰ ਵਾਲਾ। ਕੀ ਖਾਣਾ ਈ?
ਹੁਣ ਅਸੀਂ ਮਲੋਟ ਪਹੁੰਚ ਗਏ, ਹੁਣ ਕੁਛ ਖਾਣੇ ਪੀਣੇ ਆ।
ਪੀਜ਼ਾ ਖਾਣਾ ਈ?
ਹਾਂ, ਪੀਜ਼ਾ ਹੀ ਖਾਣਾ।
ਹੈਂ?
ਹਾਂ।
ਚੱਲ ਫਿਰ ਪੀਜ਼ਾ ਖਾਣੇ ਆ। ਹੋਰ ਦੱਸ।
ਠੰਡਾ ਪੀਊਂਗਾ ਨਾਲ।
ਠੰਡਾ ਵੀ ਪਿਆ ਦਾਂਗੇ।
ਠੀਕ ਹੈ।
ਹਾਂ, ਨਹੀਂ ਆਨਸਰ। ਬੰਦ ਕਰ ਦੇ, ਬੰਦ ਕਰ ਦੇ।
वाले होती है 10 वाले।
ਅੱਛਾ, ਇਹ ਓਰੀਜਨਲ ਮੈਂਗੋ ਪਾਇਆ ਇਹਦੇ ਚ। ਹਾਂ, ਨਹੀਂ ਕਾਲਾ। ਭਾਈ, ਅਸੀਂ ਆਏ ਕੱਪੜੇ ਵਾਲੀ ਦੁਕਾਨ ਤੇ ਮਲੋਟ। ਤੇ ਲੈਣ ਡਈਆਂ ਬੀਬੀਆਂ ਸੂਟ। ਸੂਟਾਂ ਨਾਲ ਰੱਜਦੀਆਂ ਨਹੀਂ ਬੀਬੀਆਂ, ਕੀ ਕਰੀਏ ਨਾ। ਜਦੋਂ ਸ਼ਹਿਰ ਆਈਏ ਸੂਟ, ਜਦੋਂ ਆਈਏ ਸੂਟ। ਕਿੰਨੇ ਦਾ ਏ?
450 ਦਾ ਜੀ।
ਦੁਪੱਟਾ?
ਦੁਪੱਟਾ ਵੀਰੇ ਵੱਖਰਾ ਲੱਗੂਗਾ।
ਠੀਕ ਆ। ਅਸੀਂ ਆਏ ਅੱਜ ਫਿਰ ਗੁਲਸ਼ਨ ਵਾਲਿਆਂ ਦੇ। ਆਹ ਜੀ ਗੁਲਸ਼ਨ ਦਾ ਮੀਨੂ। ਆਹ ਕਹਿੰਦੇ ਖਾਓ ਜੋ ਕੁਛ ਖਾਣਾ, ਕਰ ਦਿਓ ਆਰਡਰ। ਲਓ ਜੀ। ਆਹ ਰੱਖਿਆ ਨਾ, ਵੇਖੋ ਕਿੰਨੀਆਂ ਸੌਸ, ਜਿਹੜੀ ਮਰਜ਼ੀ ਪਾਓ ਤੇ ਖਾਓ। ਹਣੀ ਆਇਆ ਮੇਰੇ ਨਾਲ ਖਾਣ ਪੀਣ। ਹਣੀ ਆਂਹਦਾ ਪੀਜ਼ਾ ਚਾਹੀਦਾ, ਪੀਜ਼ਾ ਹੈ ਨਹੀਂਗਾ। ਭਾਈ ਸਾਰਾ ਗੁਲਸ਼ਨ ਖਾਲੀ ਪਿਆ, ਗੁਲਸ਼ਨ ਗੁਲਸ਼ਨ ਹੋਈ ਪਈ ਹੈ। ਹੈਂ? ਅਸੀਂ ਇੱਕ ਮੂਰਖ ਆਂ ਜਿਹੜੇ ਨੇਰੇ 'ਚ ਆ ਕੇ ਬੈਠੇ ਆਂ। ਬਾਕੀ ਗੁਲਸ਼ਨ ਬੰਦ ਹੋਇਆ ਵਾ ਟਾਈਮ ਨਾਲ ਹੀ।
ਕੋਈ ਖਾਣ ਪੀਣ ਨੂੰ ਚੀਜ਼ ਮਿਲਦੀ ਨਹੀਂ, ਲੋਕੀ ਆਉਂਦੇ ਉੱਡ ਜਾਂਦੇ, ਲੋਕੀ ਉੱਡ ਜਾਂਦੇ ਆ। ਲਓ ਜੀ, ਮੈਂ ਤਾਂ ਖਾਣ ਲੱਗਾ ਸਮੋਸੇ ਤੇ ਹਣੀ ਖਾਣ ਲੱਗਾ ਨਿਊਡਲ। ਹਾਂ ਹਣੀ, ਨਿਊਡਲ ਖਾਣੇ ਹੈਂ? ਠੀਕ ਹੈ, ਖਾ ਲਾ ਵੀ।
ਮੈਂ ਵੀ ਕਹਿ ਦਿਆ ਕਰਨ ਹਣੀ ਤੇ ਹਣੀ ਦੀ ਮਾਂ ਨਿਊਡਲ ਖਾਣ ਲੱਗੇ।
ਹਾਂ, ਹਣੀ ਦੀ ਮਾਂ ਵੀ ਨਾਲ ਹੈ ਬਸ। ਹਣੀ ਤੇ ਹਣੀ ਦੀ ਮਾਂ ਨਿਊਡਲ ਖਾਣ ਲੱਗੇ ਆ। ਆ ਵੇ, ਤੇ ਮੈਂ ਖਾਣ ਲੱਗਾ ਸਮੋਸਾ।
ਆਹ ਪਲੇਟ ਮੈਨੂੰ ਦੇ ਦੇ, ਇਹ ਇੱਧਰ ਤੂੰ ਲੈ ਲੈ। ਉਹਦੇ 'ਚ ਚੀਜ਼ਾਂ ਬਹੁਤ ਜ਼ਿਆਦੀਆਂ, ਕੋਈ ਗੱਲ ਨਹੀਂ ਹਨਾ। ਕਿੰਨੇ ਪਕਾਉਣੇ ਦੱਸ ਦੇ।
110 ਰੁਪਏ। ਆਹ ਸਬਜ਼ੀ ਵਾਲੀ ਦੁਕਾਨ ਤੋਂ ਲੱਗੇ ਹੁਣ ਸਬਜ਼ੀ ਲੈਣ ਕੋਈ ਨਾ ਕੋਈ। ਹਣੀ ਦੀ ਮੰਮੀ ਲੈਣ ਡਈ ਸਬਜ਼ੀ ਤੇ ਅਸੀਂ ਖੜੇ ਆ, ਹਨਾ ਵੀ ਇਹ ਸਬਜ਼ੀ ਵਾਲੀ ਦੁਕਾਨ ਤੇ।
ਹੂੰ। ਹੂੰ।
ਹੁਣ ਆਈਸਕ੍ਰੀਮ ਲੈ ਕੇ ਤੇ ਮਲੋਟ ਤੋਂ ਪਾਤੀ ਰਵਾਨਗੀ, ਖਾਂਦੇ ਖਾਂਦੇ ਜਾਵਾਂਗੇ ਪਿੰਡ। ਮਲੋਟੋਂ ਦੀ ਏਰੀਆ ਫੜ ਲਏ ਭਟੂਰੇ ਜੇ, ਤੇ ਮੈਂ ਕਿਹਾ ਹੁਣ ਖਾ ਕੇ ਇਹੋ ਹੀ ਸੌਂ ਜਾਂਦੇ ਹਾਂ, ਰੋਟੀ ਕੀ ਪਕਾਉਣੀ ਆ, ਕਿਉਂਕਿ ਜੋ ਕਰਨ ਤਾਂ ਗਿਆ ਆ ਤਰਨ ਤਾਰਨ, ਇਸ ਕਰਕੇ ਇਕੱਲੇ ਹੈਗੇ ਆ। ਮੈਂ ਕਿਹਾ ਐਵੇਂ ਰੋਟੀਆਂ ਲਾਏਂਗੀ। ਸ਼ਹਿਰ ਗਏ ਸੀ, ਛੋਲੇ ਭਟੂਰੇ ਜਿਹਾ ਫੜ ਲਿਆਂਦੇ ਆ, ਇਹ ਖਾ ਕੇ ਹੁਣ ਆਰਾਮ ਕਰਦੇ ਆ। ਇਹ ਧੰਦਾ ਇੱਕ ਦੋ ਜਣਿਆਂ ਦਾ ਬਸ, 100-50 ਦੀ ਚੀਜ਼ ਲੈ ਆਂਦੀ ਤੇ ਖਾ ਲਈ, ਉੱਦਾਂ ਭਾਵੇਂ ਸਬਜ਼ੀ ਬਣਾਓ ਜੇ ਉਹ ਖਰਚਾ ਜ਼ਿਆਦਾ ਹੋ ਜਾਂਦਾ। ਲਓ ਜੀ, ਹੋਰ ਆਏ ਸਾਂ ਤੇ ਅੰਬ ਲਏ ਆ ਤੇ ਟਿਕਾਉਣ ਡਏ ਆ ਬਾਈ ਤੋਂ ਅਚਾਰ ਪਾਉਣ ਨੂੰ। ਨਿੰਬੂ ਵੀ ਲੈਣੇ। ਅਜੇ ਅੰਬ ਸਹੀ ਆਏ ਤਾਂ ਨਹੀਂ ਅਚਾਰ ਵਾਲੇ?
ਅੰਬ ਖਤਮ ਹੋ ਗਏ ਜਾਣਗੇ ਐਸੇ ਭਾਈ ਭਾਜੀ। ਆ ਜਿਹੜੀਆਂ ਨੇਰੀਆਂ ਚੱਲਦੀਆਂ ਪਈਆਂ ਨਾ, ਇਹ ਬੇੜਾ ਹੋ ਜਾਣਗੇ ਨਹੀਂ।
ਆਇਆ। ਡਿੱਗ ਗਏ ਆ।
ਸਾਰੇ ਹੀ ਡਿੱਗ ਗਏ ਭਾਜੀ। ਮੈਂ ਬੇਈਮਾਨੀ ਨਹੀਂ ਕਰਦਾ ਤੁਹਾਡੇ ਨਾਲ।
ਠੀਕ।
ਉਹ ਪੋਲਾ ਨਿਕਲਿਆ, ਮੈਂ ਪਹਿਲੇ ਕੱਢਦਾ ਆ। ਵੇਖ ਲਓ, ਵੱਡਾ ਪਾਸਾ ਦੇ ਨਾਲ ਮੈਂ ਉਹ ਕੰਮ ਨਹੀਂ ਕਰਦਾ।
ਠੀਕ ਹੈ। ਆਰਾਮ ਨਾਲ ਹੀ ਆਊ, ਲਾਈ ਆਉਂਦਾ। ਉਹ ਕੋਈ ਅੰਬਾਂ ਦੀ ਕਟਾਈ ਪਹਿਲੇ ਜ਼ਮਾਨੇ ਗਏ ਆ ਨਾ, ਟੋਕੀ ਨਾਲ ਕੱਟਣੇ, ਕੁਹਾੜੀ ਲੈ ਲੈਣੀ, ਕਾਪਾ ਲੈ ਲੈਣਾ ਹਨਾ। ਆ ਚੰਗੀ ਕਿਸੇ ਨੇ ਚੰਗਾ ਸਮੀ ਦਿਮਾਗ ਲਾਇਆ ਜੀ।
ਅਗਲੀਆਂ ਗੱਲਾਂ ਕਿੱਥੇ ਰਹਿ ਗਈਆਂ ਜੀ? ਮੇਰੀ ਭੈਣ ਦੀ ਜ਼ਮੀਨ ਹੈਗੀ ਫਾਜ਼ਿਲਕਾ ਟੋਲ ਟੈਕਸ ਦੇ ਕੋਲ ਮੁਨਸ਼ੀ ਰਾਮ ਢਾਣੀ।
ਅਸੀਂ ਹੁਣ ਆ ਗਏ ਆ ਸ਼ਹਿਰੋਂ ਅਬੋਹਰੋਂ। ਹਣੀ ਨੂੰ, ਕਰਨ ਨੂੰ ਤੇ ਮੈਂ ਆਈਸਕ੍ਰੀਮ ਕੁਲਫੀਆਂ ਖਾ ਰਹੇ ਹਾਂ, ਕੁਲਫੀਆਂ। ਸਵਾਦ ਹੈ ਕੁਲਫੀ, ਮਜ਼ੇਦਾਰ ਨੇ।
ਸ਼ਹਿਰੋਂ ਆਏ ਖੇਤ ਪੱਠੇ ਲੈਣ ਤੇ ਵੇਖੋ ਕਿੱਡਾ ਨਿਕਲਿਆ ਸੱਪ ਖੁੱਡ ਚੋਂ। ਖਾ ਕੇ ਚੂਹਾ ਖੁੱਡ ਚੋਂ ਤੇ ਸੱਪ ਹੁਣ ਹੌਲੀ ਹੌਲੀ ਬਾਹਰ ਨਿਕਲਦਾ। ਹੁਣ ਇਹਨੇ ਭੱਜ ਜਾਣਾ।
ਨਿਕਲ ਗਿਆ।
ਮਾਰ ਕਹੀ, ਉਹ ਡੰਬਲਿਆ ਮਾਰਨਾ ਈ।
ਆਹ ਵੱਜ ਗਿਆ।
ਉਹ ਜਾਂਦਾ, ਮਾਰ। ਉਹ ਜਾਂਦਾ, ਉਹ ਜਾਂਦਾ।
ਤਾਂ ਚੜ੍ਹ ਗਿਆ।
ਕਿੱਧਰ ਚੜ੍ਹ ਗਿਆ ਏ?
ਖੁੱਡ 'ਚ ਵੜ ਗਿਆ।
ਲਓ ਜੀ, ਆਹ ਖੁੱਡ 'ਚ ਵੜ ਗਿਆ ਜੇ ਸੱਪ। ਸਾਡੇ ਤੋਂ ਗਿਆ ਜੇ ਬਚ। ਨਾ ਹੀ ਅਸੀਂ ਮਾਰਦੇ ਵੀ ਨਹੀਂ ਗੇ, ਮਾਰਨਾ ਹੋਵੇ ਤਾਂ ਫਿਰ ਕੋਈ ਗੱਲ ਨਹੀਂ। ਟੰਬ ਤਾਂ ਬਾਈ ਬੜਾ ਮੋਟਾ ਲਿਆ ਏ। ਵੋਟਾਂ ਪੈਂਦਾ ਨਹੀਂ ਮੈਂ ਵੇਖਿਆ ਕਦੀ। ਉਹ ਮੋਟੀਆਂ ਮੋਟੀਆਂ ਕਣੀਆਂ, ਜਿਵੇਂ ਸਿੱਧੀਆਂ ਟੂਟੀਆਂ ਚਲਾ ਤੀਆਂ। ਐ ਖੋਲ੍ਹਤੇ ਆ ਟੂਟੀਆਂ ਦੇ ਮੂੰਹ। ਧਾਰਾਂ ਜਿਹੀਆਂ ਹੀ ਪੈਣ ਡਈਆਂ, ਕਣੀਆਂ ਨਹੀਂ ਗੀਆਂ। ਠਾ ਠਾ ਕਰਤਾ ਰੱਬ ਨੇ ਸਵੇਰੇ ਸਵੇਰੇ। ਬਹੁਤ ਮੀਂਹ ਪੈਣ ਡਿਆ। ਇੰਨਾ ਪਾਣੀ। ਪਹਿਲਾਂ ਤਾਂ ਗਰਮੀ ਸੀ ਤੇ ਪਾਇਆ ਨਹੀਂ ਮੀਂਹ, ਤੇ ਹੁਣ ਇਹਦਾ ਹੁਣ ਡਬਾਊਂ ਤੁਹਾਨੂੰ। ਭੱਜੋ ਪੁੱਤ ਜਿੱਧਰ ਭੱਜਣਾ ਜੇ। ਕਰਾਉਂ ਤਸੱਲੀਆਂ ਦਾ। ਲਓ ਜੀ, ਆਹ ਮੁਰਗੀ ਨੂੰ ਲੜ ਗਿਆ ਵਿਚਾਰੀ ਨੂੰ ਸੱਪ। ਆਹ ਵੇਖੋ ਲੱਤਾਂ ਤੇ ਰੈੱਡ ਰੈੱਡ ਕਲਰ ਦੀਆਂ ਹੋਈਆਂ ਪਈਆਂ ਨਾ। ਇਹਨੂੰ ਹੁਣ ਲੱਗੇ ਵਿਚਾਰੀ ਨੱਪਣ। ਅੱਜ ਫਿਰ ਘਾਟਾ ਪੈ ਗਿਆ ਇੱਕ ਮੁਰਗੀ ਦਾ। ਲਿਆ ਖੱਡੇ ਵੇਖੀ ਇਹਨੂੰ ਰੱਖੀ ਆ ਮੈਂ। ਲਓ ਜੀ, ਨੱਪਤੀ ਜੇ।
ਨਹੀਂ, ਅਸੀਂ ਕਹੇ ਚੱਲ ਕੋਈ ਨਹੀਂ, ਜਾ ਪਰੇ।
ਹੁਣ ਕਿਹਾ ਅਸੀਂ ਟੈਸਟ ਟੂਸਟ ਕੋਈ ਨਹੀਂ ਦੇਣੇ।
ਤੁਸੀਂ ਐਂ ਕਰਿਆ ਕਰੋ ਨਾ, ਸਾਡੇ ਤੈਨੂੰ ਲੱਸੀ ਪਿਆਤੀ, ਘਰੋਂ ਰੋਟੀ ਲੈ ਗਏ।
ਨਹੀਂ, ਅਸੀਂ ਖੇਡਦੇ ਹੁੰਦੇ ਆ, ਉਹ ਆਂਹਦਾ ਨਾ ਦਿਆ
ਉਹ ਕੁਛ ਨਹੀਂ ਆਂਹਦਾ। ਤੇ ਹੋਰ?
ਉਹ ਅਸੀਂ ਹੁਣ ਖੇਡਣ ਦੇ ਹੁੰਦੇ, ਅਸੀਂ ਉਹਦੇ ਟੈਸਟ ਕਿੱਥੇ ਉਹਦੇ ਕਰੀਏ।
ਨਹੀਂ ਯਾਰ, ਟੈਡੀਆਂ ਟੂਡੀਆਂ ਵੀ ਲਿਆਉਣੀਆਂ।
ਮੈਂ ਟੈਡੀ ਤੇ ਲਿਆਉਣੀ ਆ, ਮੈਨੂੰ ਚੇਤਾ ਕਰਾ।
ਸਾਰਾ ਕੁਛ ਚੇਤਾ ਆਊਗਾ ਕੱਲ
ਮੇਰੇ ਕੋਲ ਟੈਡੀਆਂ ਤਾਂ ਹੈਗੀਆਂ ਨੇ।
ਮੇਰੇ ਕੋਲ ਸਾਲਾ ਪੱਗ ਨਹੀਂ ਹੈਗੀ, ਪੱਗ ਨਹੀਂ।
ਉਹ ਟੈਡੀ ਦੂਜੀ ਵੀ ਨੀਲੀ ਪਈ, ਇੱਕ ਚਿੱਟੀ ਪਈ ਏ। ਟੈਡੀਆਂ ਤਾਂ ਪਈਆਂ ਵਾਧੂ। ਮੈਂ ਨਾ ਬੂਟ ਲੈਣੇ ਨੇ।
ਪੱਗ ਨਹੀਂ।
ਬੂਟ ਤਾਂ ਮੈਂ ਵੀ ਲਿਆਉਣੇ ਆ।
ਬੂਟ ਮੈਂ ਵੀ
ਲਿਆਉਣੇ। ਲੈਣੀ ਏ।
ਸਾਰਿਆਂ ਦੇ ਬੂਟ।
ਖਰਚਾ ਪਾਣੀ ਬੜਾ ਯਾਰ, ਇੱਧਰ ਹੀ ਪੈਂਟ ਸ਼ਰਟ ਲਿਆਂਦੀ ਨਾਲ ਪੱਗ ਜੀ ਦੀ ਪੱਗ।
ਨਹੀਂ ਓਏ, ਉਹ ਤੂੰ ਚੈਲਸੀ ਪਾ ਲਈ, ਮੈਂ ਸੋਹਣੀ ਲੱਗੂਗੀ ਪੈਂਟ ਸਾਲੇ।
ਤੇ ਸਾਲਾ ਸਪੋਰਟਸ ਬੂਟ ਨਹੀਂ ਲਿਆਉਣੇ?
ਹਾਂ, ਸਪੋਰਟਸ।
ਓਏ, ਇੱਕ ਉਹ ਲਿਆਉਣੀ ਯਾਰ, ਉਹ ਵਾਲ ਜਿਹੜੇ ਸਾਰੇ ਲਾਹ ਦਿੰਦੀ, ਜੜ ਤੋਂ ਪੱਟ ਦਿੰਦੀ।
ਉਹ ਸਪਰੇਅ ਜੀ।
ਹਾਂ।
ਉਹ ਮਹਿੰਗੀ ਆਉਂਦੀ ਹੈ, 400-500 ਦੀ।
ਉਹ ਸਪਰੇਅ ਜੀ।
ਮਾਰਟ ਚੋਂ ਆ ਜਾਂਦੀ ਸਕਾਈ ਮਾਰਟ ਚੋਂ ਆ ਜਾਂਦੀ।
ਆਹੋ।
ਉਹ ਸਾਰੇ ਵਾਲ ਲਾਹੁੰਦਾ।
ਮਿਲ ਜੂਗਾ।
ਉਹ ਲੱਤਾਂ ਦੇ ਭੈੜੇ ਬੜੇ ਲੱਗਦੇ ਏਡੇ ਏਡੇ।
ਉਹ ਸਪਰੇਅ ਜਿਹੀ ਹੁੰਦੀ ਹੈ ਨਾ, ਉਹ ਝੱਗ ਜਿਹੀ ਬਣਾ ਕੇ ਤੇ ਉੱਤੇ ਐ ਸਾਫ਼ ਹੋ, ਸਾਰੇ ਹੀ ਸਾਫ਼ ਹੋ ਜਾਂਦਾ, ਪਤਾ ਨਹੀਂ ਕਿਹੜੀ।
5 ਮਿੰਟ ਰੱਖਣੀ ਪੈਂਦੀ ਹੈ ਉੱਤੇ।
ਮੈਂ ਤਾਂ ਸਾਰੇ ਕਿਤੇ ਲਾ ਲਏ, ਚੱਬਿਆ ਚੱਬਿਆ।
ਵਾਲ ਤੇ ਸਿਰ ਤੇ ਵੀ ਸਿਰ ਤੇ ਨਹੀਂ ਅਸਰ ਕਰਦੀ।
ਸਿਰ ਤੇ ਨਹੀਂ ਕਰਦੀ, ਸਿਰ ਤੇ ਵੇਖ ਲਾ, ਸਿਰ ਤੇ ਵਾਲ ਸਹੀ ਕਰਦੀ ਏ।
ਨਹੀਂ।
ਵਾਲ
ਹਾਂ, ਸਿਰ ਤੇ ਨਹੀਂ ਅਸਰ ਕਰਦੀ।
ਤੇ ਹੁਣ ਦੱਸੋ ਫਿਰ ਕੱਲ ਜਾਣਾ?
ਤੈਨੂੰ ਮੈਂ ਕਿਹਾ ਕਿ ਰਮੇਲੇ ਨੂੰ ਫੋਨ ਲਾ ਲੈ ਸ਼ਾਮ ਤੇ ਸਾਨੂੰ ਦੱਸ ਦੀ ਕੀ ਕਹਿੰਦਾ।
ਮੈਂ ਨਹੀਂ ਲਾਵਾਂ, ਤੂੰ ਨਾ ਲਾਈਂ।
ਤੂੰ ਮਰਾ, ਤੇਰੀ ਬਣਦੀ ਬਾਬਾ।
ਮੇਰੀ ਕਿੱਥੋਂ ਥੋੜੀ ਤੂੰ ਲਾਈਂ, ਤੇਰੀ ਬਹੁਤ ਬਣਦੀ ਆ।
ਮੇਰੇ ਕੋਲ ਨੰਬਰ ਹੀ ਨਹੀਂ ਕੋਈ।
ਤੇਰੇ ਨਾਲ ਯਾਰ ਉਹ ਕੀ ਕਰੀ ਜਾਂਦਾ ਬੈਠਾ ਹਿੱਲ ਹੁੱਲ ਗਿਆ। ਤੇਰੇ ਨਾਲ ਯਾਰੀ ਪੁਰਾਣੀ ਆ ਗਈ, ਇਹ ਯਾਰੀ ਪੁਰਾਣੀ ਐ।
ਕੀ ਹਾਲ ਹੈ? ਕੱਲ ਪਰ
ਸਕੂਲ ਚ ਵੈਸੇ ਆਪਾਂ ਬਦਨਾਮ ਆ।
ਕੱਲ ਪੱਗ ਬੰਨ੍ਹ ਕੇ ਜਾਵਾਂ। ਆਧਾਰ ਕਾਰਡ ਨਹੀਂ।
ਆਹੋ, ਜੂੜੀ ਵਾਲਾ ਆਧਾਰ ਕਾਰਡ ਇਹਦਾ।
ਉਹ ਭੈਣ ਚੋ ਕਾਲੀ ਜਿਹੀ ਫੋਟੋ ਪੱਗ।
ਅਪਡੇਟ ਕਰਾਉਣਾ ਹੈ?
ਹਾਂ।
ਬੱਲੂ ਨੂੰ ਕਰਾ ਲਾਂਗੇ, ਮੈਨੂੰ ਚੀਕੂ ਨੂੰ ਪੁੱਛ ਲਾਂਗਾ।
ਬਦਨਾਮ ਕਿਹੜੀ ਗੱਲੋਂ ਜੋ ਸਕੂਲ ਚ?
ਐ ਹੀ ਆ।
ਐ ਹੀ ਆ ਵੀ ਤੁਸੀਂ।
ਬਦਨਾਮੀ ਤਾਂ ਹੁੰਦੀ ਵੀ ਤਾਂ ਹੁੰਦੀ ਵੀ ਤਾਂ
ਐਵੇਂ ਮਾਰਦੇ ਬਦਨਾਮ।
ਪਰ ਸਾਡੀ ਗੈਂਗ ਨਾ 6-7
ਉਹ ਡਰਾਉਂਦੀ ਸਾਰਿਆਂ ਨੂੰ।
ਉਹ ਡਰਾਉਂਦੀ ਰਹਿੰਦੀ।
ਵਿੱਚ ਇਹ ਇਕੱਠੇ ਆ ਗਏ ਸਾਰੇ, ਹੈਂ। ਆ ਵੇਖੋ, ਇਹਨਾਂ ਸਮਾਨ ਲਿਆਂਦਾ। ਇਹ ਚੱਲੇ ਡਿੱਗੀ ਤੇ ਲੈ ਕੇ ਮੰਡੀਰ। ਆ ਗਈ ਆ ਪੋਪਲੇ ਆ।
ਨਹੀਂ ਤਾਂ ਰੋਟੀ ਨਹੀਂ ਖਾਣੀ?
ਆ ਠੰਡਾ ਹੈਂ।
ਇਹ ਕਿਹਦੇ ਲਈ ਗਲਾਸ ਲਿਆਇਆ ਹੈ?
ਇਹ ਮੇਰੇ ਲਈ।
ਇਹ ਤੂੰ ਐਵੇਂ ਉਹਦਾ ਜਵਾਕਾਂ ਦਾ।
ਤੇ ਰਹਿਣ ਦੇ, ਰਹਿਣ ਦੇ ਓਏ, ਰਹਿਣ ਦੇ।
ਉਹ ਚਾਰ ਜਣੇ ਰਹਿਣ ਪੀਂਦਾ ਰਹਿੰਦਾ।
ਰਹਿਣ ਦੇ। ਰਹਿਣ ਦੇ।
ਹਾਂ।
ਆ ਮੈਨੂੰ ਵੀ ਦੇ ਚੱਲੇ, ਬਸ ਓ ਬਸ।
ਦਾਰੇ ਰੈਂਟ ਨਹੀਂ ਪਾ ਦੇ।
ਨਾ, ਨਹੀਂ, ਮੈਂ ਨਹੀਂ ਨਹੀਂ, ਤੂੰ ਰਹਿਣ ਦੇ, ਤੁਸੀਂ ਜਾਓ ਪੁੱਤ।
ਪੀ ਲਓ, ਪੀ ਲਓ,
ਮੈਂ ਇਹਦੇ ਚੁੱਪੀ ਕਰਤਾ।
ਪੀ ਲਾਂਗੇ ਆ, ਮੈਂ ਤੇਰੇ ਅੰਕਲ ਤੋਂ ਲੈ ਲਾਂਗੀ, ਜਾਓ ਤੁਸੀਂ।
ਮੈਂ ਨੀ ਦੇਣਾ।
ਉਹ ਨਹੀਂ ਆ ਹੈਗਾ ਫਿਰ ਤੂੰ ਦੱਸ।
ਲੈ ਵੀ ਸਾਨੂੰ ਵੀ ਠੰਡਾ ਪਿਆ ਚੱਲਿਆ।
ਚਲੋ ਉੱਠੋ ਫਿਰ।
ਆ ਗਏ ਸਾਰੇ, ਇਕੱਠੇ ਹੋ ਗਏ।
ਪਾ ਕੇ ਜਿਹੜੇ ਮੈਂ ਤੜਕੇ ਉਹ ਵੀ ਖਾ ਲਿਆ ਜੇ।
ਆਹੋ।
ਉੱਥੇ ਡੱਬੀ ਚ ਪਾ ਕੇ ਲੈ ਜਾਓ।
ਟੱਕਰ ਕਿੱਥੇ ਆ?
ਜਾ ਕਰੋ, ਚੌਲ ਲੈ ਜਾਓ ਤੇ ਡਿੱਗੀ ਤੇ ਖਾਇਆ ਜੇ।
ਮੀਟ ਮੂਟ ਵੀ ਧਰਿਆ ਉੱਥੇ।
ਇੰਨਾ ਸਮਾਨ ਲੈ ਆਇਆ।
ਪਾ ਦਾਂ ਚੌਲ, ਪਾ ਦਾਂ, ਡੱਬੇ ਚ ਪਾ ਦਾਂ?
ਉਹ ਮੁਰਗਾ ਲੈ ਚੱਲੀਏ, ਮੋਟਰ ਤੇ ਬਣਾ ਲਾਂਗੇ ਮੁਰਗਾ। ਹਾਂ।
ਖੇਤ ਬਣਾਈਏ ਮੋਟਰ।
ਮੁਰਗਾ। ਚਲੋ ਲੈਵਾਂ।
ਉਹ ਦਿਲ ਦੀ ਨੀਂਦ ਆ।
ਹਾਂ।
ਕਰ ਲਾਂਗੇ।
ਕੀ ਜਲਦੀ ਤਾਂ ਗਿਆ ਆ।
ਮੁਰਗਾ।
ਮੁਰਗਾ ਮੈਂ ਵੈਸ਼ਨੂੰ, ਇਹ ਵੈਸ਼ਨੂੰ ਬੰਦਾ ਵੀ ਲਾ।
ਵੇਲਾ ਸਾਸੀਆਂ ਦਾ ਕੀ ਹੈ ਨਾ।
ਹਾਂ, ਅਸੀਂ ਤਾਂ ਭੈਣ ਚੋ ਹੱਡੀਆਂ ਖਾ ਜਾਂਦੇ ਆ ਤੇ।
ਤੁਸੀਂ ਤੇ ਇਕੱਲੇ ਖਾਂਦੇ ਤੁਸੀਂ।
ਹੈਂ? ਤੇਰਾ ਨਾਨਾ ਤਾਂ ਭੈਣ ਚੋ ਛੱਡਦਾ ਨੀ ਗਾ, ਬੱਕਰੀ ਦੀ ਮੇਂਗਣ ਵੀ ਨਾੜੀ 'ਚ ਫਸੀ।
ਤੁਸੀਂ
ਅਸੀਂ ਤਾਂ ਖਾਂਦੇ ਆ, ਅਸੀਂ ਕਦੋਂ ਨਾ ਕਰਦੇ ਆ? ਤੂੰ ਆਪਦੀ ਗੱਲ ਕਰ।
ਜਿੱਦਣ ਕਹਿੰਦਾ ਜਨਮ ਦਿਨ ਹੋਣਾ, ਉੱਧਰ ਧਰਾਂਗੇ।
ਚੱਲ ਠੀਕ ਹੈ। ਚਲੋ ਲੈ ਜਾ ਸਮਾਨ। ਐਡੇ ਪੈਕਟ ਤਾਂ ਪੋਪਲੇ ਜੇ ਤਾਂ ਸਹੀ ਨਹੀਂ ਯਾਰ, ਥੈਲਾ ਸਰਾਣਾ ਜਿਹਾ ਜਿਹੜਾ।
ਸਰਾਣਾ ਫਿਰ ਪੂਰੇ ਹੋਣਗੇ।
ਹੈਂ, ਚਲੋ ਵੀ ਗਏ ਮੁੰਡੇ ਮੋਟਰ ਤੇ।
ਬਾਏ ਬਾਏ, ਓਕੇ। ਉਹ ਵੇ ਪਰਨਾ ਬੰਨ੍ਹਦਾ ਪਿਆ, ਉਹ ਵੀ ਚੱਲਿਆ ਨਾਲ ਹੀ। ਆ ਵੇਖ ਲਓ, ਮੁੰਡਿਆਂ ਨੂੰ ਲੱਗੀਆਂ ਇੱਛਾਂ। ਅੱਜ ਸੰਡੇ ਆ ਨਾ, ਉੱਥੇ ਕਰਨਗੇ ਪਾਰਟੀਆਂ ਸ਼ਾਲਟੀਆਂ।
ਪੱਟੀ ਮਾਰਨੀ।
ਪੱਟੀ ਨਹੀਂ ਹੋ ਹੁੱਕ ਪਾਏਗਾ।
ਹੁੱਕ ਚ ਪਾਇਆ ਥੋੜਾ ਜਿਹਾ ਕਰ ਲੈਂਦੇ।
ਬੈਟਰੀ ਤਾਂ ਬਹਿ ਗਈ ਜਾਂਦਾ, ਨਵੀਂ ਪਵਾਈ ਆ।
ਇਹ ਖਿੱਚ ਹੀ ਮਾਰਨੀ ਮਗਰ ਥੱਲੇ।
ਹੂੰ।
ਕਰ ਲੈਂਦੇ।
ਇਹ ਲੰਗਾ ਬੇਟਾ ਵੇਲੇ ਕਰਾਈ ਪਹਿਲਾਂ ਪਤਾ ਕਰਕੇ ਦੇਖਦਾ।
ਆਇਓ ਕੁਝ ਪਾਈ ਨਹੀਂ।
ਪਰ ਮੈਂ ਲੀੜੇ ਤਾਂ ਐ ਲਾ ਕੇ ਆਇਆ ਜਿਵੇਂ ਤੂੰ ਜ਼ੋਰ ਲਾਉਣਾ ਹੁੰਦਾ।
ਭਰਾਵਾ, ਮੈਂ ਤਾਂ ਯਾਰ ਇਹ ਸਾਰੇ ਵਾਲਾ ਸਿੱਧੀ ਗੱਲ।
ਮੈਂ ਕਹਿੰਦੇ ਇਹਨੇ ਜ਼ੋਰ ਲਾਉਣਾ ਟਰੈਕਟਰ ਨੂੰ ਕੱਢਣ ਲੱਗਿਆ।
ਤੂੰ ਭਰਾਵਾ ਕਰੇ।
ਨਹੀਂ ਜਾ, ਤੂੰ ਜਗਦਾ ਪਿਆ ਸੀ ਯਾਰ।
ਹੈ ਬਈ।
ਹੂੰ।
ਤੈਨੂੰ ਉਠਾ ਕੇ ਲਿਆਏਗਾ।
ਇਹ ਭਰਾ ਮੁੱਲ ਵਾਲਾ ਇਸ ਭਰਾ, ਸਿੱਧੀ ਗੱਲ ਕਿ ਨਹੀਂ? ਤੂੰ ਆ ਘਰ ਆਇਆ ਤਾਂ ਕਰਕੇ ਕਿ ਨਹੀਂ? ਸੜਕੀ ਤਾਂ ਕਦੋਂ ਲਾਇਆ ਕਿ ਨਹੀਂ ਬਾਈ?
ਜਾਂ ਪੈਨ ਇੱਕ ਹੋਰ ਫੜ।
ਇਹ ਪੈਨ ਨਹੀਂ ਕਾ ਕਰਨੀ, ਕਿੱਲੀ ਪਾ, ਵੱਡੀ ਪਾ, ਮੋਟੀ।
ਭੈਣ ਚ ਟੁੱਟਦੇ ਹੁੰਦੀ, ਟੈਨਸ਼ਨ ਨਾ ਲੈ।
ਆ ਉੱਤੇ ਪੈਨ ਆ ਕੱਢ ਲੈ, ਆ ਕਿੱਲੀ।
ਬਸ ਰਹਿਣ ਦੇ।
ਇਹ ਨਿਕਲ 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 ਨਿਕਲ।
ਕਿੱਲੀ ਪਾ।
ਸਹੀ ਆ।
ਪਾ ਲੈ।
ਇਹ ਕਿੱਲੀ ਪਾਣੀ ਨਹੀਂ ਨਾ ਇਹਦੇ ਚ। ਪੈ ਜੂਗੀ, ਪੈ ਜੂਗੀ।
ਹਾਂ, ਸੁੱਟ ਲਾ।
ਇਹਦੇ ਚ ਪਾਣੀ ਖੇਲਣਾ, ਖੜ ਜਾ ਇੱਕ ਮਿੰਟ।
ਪੈਨ ਨਹੀਂ ਪਾਊਗਾ।
ਥੋੜਾ ਪਿੱਛੇ।
ਸੰਗਲ ਦੇ ਬੱਕਰੇ ਲੱਭਣ ਲਈ ਫਿਰਦੇ।
ਉਹ ਸ਼ੁਕਰ ਕਰ ਲਾ।
ਉਹ ਐਵੇਂ ਹੀ ਰਹਿਣ ਦੇ, ਵਿੱਚ ਦੀ ਨਿਗਾਹ ਦੇ ਬਸ ਦੋਵਾਂ ਦੇ ਸੈਂਟਰ ਚੋਂ।
ਇੱਕ ਮਿੰਟ ਹੌਸਲਾ ਰੱਖ ਮਾੜਾ ਜਿਹਾ।
ਗੰਢ ਪੈ ਜੂਗੀ, ਨਹੀਂ ਗੱਲ ਬਣਨੀ। ਟੁੱਟ ਸਕਦਾ ਸੰਗਲ ਫੇਰ ਵੀ ਪਿੱਛਾ ਕੰਮ ਗੰਢ ਹੋ ਜਾਂਦੀ।
ਸਹੀ। ਇਹਨੇ ਇੰਨਾ ਜ਼ੋਰ
ਫੜ ਆ, ਚੱਕ, ਆ ਚੱਕ ਲੈ।
ਹਾਂ ਹਾਂ, ਪੈਨ।
ਪੈਨ ਉਹਦੇ ਚ ਹੀ ਪਾ ਦੇ।
ਕਿੱਲੀ ਫੜ, ਕਿੱਥੇ ਕਿੱਲੀ ਕਿੱਥੇ ਆ? ਉਹਦੇ ਕਿੱਲੀ ਪੈਨ ਦੇ ਵਿੱਚ ਪਾ ਦੇ।
ਇਹ ਲਾਈਟ ਤਾਂ ਬੰਦ ਕਰ ਦੀ। ਹੁਣ ਯੂਟਿਊਬ ਤੇ ਬਣੀ ਹੂੰ।
ਚੱਲ ਹੁਣ ਲਾ ਲੈਂਦੇ, ਖਿੱਚ ਪਾ ਲੈਂਦੇ। ਉਹ ਰੇਸ ਘਟਾ ਦੇ।
ਇੰਨਾ ਕੰਮ ਸੀਗਾ।